ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਬਲੌਗ ਦੀ ਸਟਾਰਟਿੰਗ ਹੋਈ ਹੈ ਜੀ ਸ਼ਾਮ ਤੋਂ। ਹੁਣ ਅੱਜ ਦਾ ਜਿਹੜਾ ਬਲੌਗ ਦੋ ਤਿੰਨ ਦਿਨ ਦਾ ਜੀ, ਬਸ ਜੀ ਦੋ ਤਿੰਨ ਦਿਨ ਦਾ ਮਿਕਸਅਪ ਕਰਤਾ ਜੀ। ਇਹ ਹੈ ਜੀ ਮੇਰਾ ਲਾਸਟ ਬਲੌਗ। ਲਾਸਟ ਬਲੌਗ ਕਿਉਂ ਆ ਜੀ? ਕਿਉਂਕਿ ਜਿਹੜੇ ਇਹ ਪਿਛਲੇ ਆਪਣੇ ਬਲੌਗ ਚਲੇ ਆ ਰਹੇ ਸੀਗੇ, ਤਾਂ ਕਰਕੇ ਇਸ ਦੀ ਵਜ੍ਹਾ ਸੀਗੀ ਵੀ ਤਾਂ ਕਰਕੇ ਹੁਣ ਇਹ ਸੀਗਾ ਵੀ ਇਹ ਜਿਹੜੇ ਪਿਛਲੇ ਆਪਣੇ ਬਲੌਗ ਸੀਗੇ, ਇਹ ਸਾਰੇ ਹੋ ਅੱਜ ਤੱਕ ਆਪਣੇ ਕੰਪਲੀਟ ਹੋ ਜਾਣਗੇ। ਇਸ ਤੋਂ ਬਾਅਦ ਹੁਣ ਆਪਣੇ ਕੰਟੀਨਿਊ ਹੋਣਗੇ ਜੀ ਰੈਗੂਲਰ ਵਾਲੇ। ਰੈਗੂਲਰ 'ਚ ਆਪਾਂ ਜੋ ਵੀ ਕ ਕੰਮ ਕਾਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਜੀ। ਬਸ ਇੱਥੇ ਵੀ ਇਹ ਸੀਗਾ ਵੀ ਸਵੇਰ ਦੇ ਬਸ ਪਹਿਲਾਂ ਘਰੇ ਥੋੜ੍ਹੀ ਬਹੁਤੀ ਜਿਵੇਂ ਸੈਟਿੰਗ ਕਰਨ ਵਾਲੀ ਸੀ ਜੀ, ਉਹ ਕਰਾ ਕੇ ਉਹਨਾਂ ਨਾਲ ਫਿਰ ਇੱਥੇ ਆਪਾਂ ਪਹੁੰਚ ਗਏ ਸੀਗੇ ਘਰ, ਕਿਉਂਕਿ ਅੱਜ ਭਰਾ ਛੱਡਣ ਆਇਆ ਸੀਗਾ। ਭਰਜਾਈ ਕੱਲ੍ਹ ਪੇਕੇ ਚਲੇ ਗਈ ਸੀਗੀ, ਉਹਦੇ ਡੈਡੀ ਉਹਨੀ ਲੈ ਗਏ ਸੀਗੇ ਆ ਕੇ, ਜਿਵੇਂ ਜੋ ਆਪਣੇ ਰਸਮ ਰਿਵਾਜ ਹੁੰਦੇ ਨੇ ਵੀ ਜਾਣ ਦਾ ਜੀ, ਉਹ ਸੀਗਾ, ਉਹ ਚਲੇ ਗਏ ਸੀ ਅਤੇ ਅੱਜ ਮੈਂ ਆ ਗਈ ਸੀ, ਕਿਉਂਕਿ ਮੈਨੂੰ ਨਾ ਤਕਰੀਬਨ ਪੰਦਰਾਂ ਦਿਨ ਹੋ ਗਏ ਸੀਗੇ ਗਈ ਨੂੰ, ਹੈ ਨਾ। ਇੰਨੇ ਦਿਨ ਸਰਦਾ ਵੀ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ। ਬਸ ਇੱਕ ਇਹ ਸੀਗਾ ਵੀ ਚਲੋ ਅੱਗੇ ਜਾਂਦੇ ਹਾਂ, ਇੱਕ ਮਜਬੂਰੀ ਹੁੰਦੀ ਹੈ ਅਤੇ ਇਸ ਵਾਰ ਜਾਣੀ ਚਾਅ ਸੀ।
ਵੱਜਣ ਵਾਲੇ ਨੇ ਜੀ ਘਰ ਦੇ ਕੰਮ ਕਾਰ। ਜਿਵੇਂ ਤੁਸੀਂ ਕੱਲ੍ਹ ਦੇਖਿਆ ਨਾ ਵੀ ਕੱਲ੍ਹ ਦੁਪਹਿਰ ਜੇ ਨੂੰ ਇਹ ਮੈਂ ਆਈ ਸੀ, ਬਸ ਜਿਵੇਂ ਹੁਣ ਪੰਦਰਾਂ ਦਿਨ ਚਲੋ ਇਹ ਆ ਵੀ ਲੱਗ ਗਏ ਮੈਨੂੰ ਉੱਥੇ, ਹੈ ਨਾ। ਪਰ ਜਿਵੇਂ ਕੰਮ ਕਾਰ ਸੀ, ਕੁਛ ਤਾਂ ਗਏ ਸਮੇਟੇ, ਬਟ ਕੁਛ ਹਜੇ ਰਹਿੰਦੇ ਨੇ। ਜਿਹੜੇ ਜ਼ਰੂਰੀ ਸੀ ਜ਼ਿਆਦਾ ਉਹ ਕਰ ਲਏ, ਬਾਕੀ ਆ ਕੇ ਕਰਾਂਗੇ। ਹੁਣ ਅੱਜ ਜਾਣਾ ਭਰਜਾਈ ਨੂੰ ਲੈਣ ਪੇਕਿਆਂ ਤੋਂ, ਕਿਉਂਕਿ ਉਹ ਗਏ ਹੋਏ ਨੇ। ਹੁਣ ਹੁੰਦੇ ਆ ਤਿਆਰ, ਸੂਟ ਲਿਆ ਪਾ, ਫਾਈਨਲ ਲੁੱਕ ਤੁਹਾਨੂੰ ਬਾਅਦ ਵਿੱਚ ਦਿਖਾਉਂਗੀ, ਪਹਿਲਾਂ ਤਿਆਰ ਹੋ ਜਾਵਾਂ, ਕਿਉਂਕਿ ਉਹਨਾਂ ਨੇ ਫੋਨ ਕਰ ਦੇਣਾ ਤੁਰਨ ਲੱਗਿਆ। ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਡੇ ਹੀ ਮਤਲਬ ਨੇੜੇ ਕਰਕੇ ਟਾਈਮ ਵੀ ਨਹੀਂ ਉਹਨਾਂ ਨੂੰ ਜ਼ਿਆਦਾ ਲੱਗਣਾ, ਫਿਰ ਕਿਸੇ ਨੂੰ ਵੇਟ ਕਰਵਾਉਣੀ ਉਹ ਵੀ ਵਧੀਆ ਗੱਲ ਨਹੀਂ ਹੈਗੀ। ਹੁਣ ਆਪਾਂ ਤਿਆਰ ਹੋ ਕੇ ਮਿਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੀ ਹਾਂ ਮੈਂ, ਨਾਲੇ ਤੁਸੀਂ ਦੱਸਿਓ ਵੀ ਕਿੱਦਾਂ ਦੀ ਲੱਗੀ। ਲਓ ਜੀ, ਆਪਾਂ ਹੋ ਗਏ ਫਾਈਨਲ ਤਿਆਰ, ਸਾਢੇ ਦਸ ਹੋ ਗਏ, ਉਹ ਹੋ ਗਏ ਲੇਟ, ਪਰ ਆਪਾਂ ਤਿਆਰ ਆ ਜੀ। ਤੇ ਦੇਖ ਸਕਦੇ ਹੋ ਸੂਟ, ਇਹ ਪਾਇਆ ਸੂਟ ਮੈਂ, ਪਰ ਸੋਚਦੀ ਹਾਂ ਵੀ ਸ਼ਾਇਦ ਇਹਦੇ ਉੱਪਰ ਜੀ ਕੋਈ ਕੋਟੀ ਸਕੀ ਵੀ ਕੁਛ ਪਾ ਲਵਾਂ, ਕਿਉਂਕਿ ਇਹ ਸਿਹਤ ਪਹਿਲਾਂ ਹੀ ਸਹੀ ਨਹੀਂ ਹੈਗੀ। ਹੁਣ ਉੱਥੇ ਜਾ ਆਈਏ, ਫਿਰ ਆ ਕੇ ਮਿਲਦੇ ਹਾਂ। ਨਾਲੇ ਕੋਸ਼ਿਸ਼ ਕਰੂੰਗੀ ਵੀ ਸ਼ਾਇਦ ਜੇ ਉੱਥੇ ਵੀ ਤੁਹਾਨੂੰ ਦਿਖਾ ਸਕੀ ਮੈਂ। ਹੁਣ ਉਹਨਾਂ ਦੀ ਵੇਟ ਕਰ ਰਹੇ ਹਾਂ ਵੀ ਕਦੋਂ ਉਹ ਆਉਣਗੇ ਅਤੇ ਕਦੋਂ ਆਪਾਂ ਚੱਲੀਏ, ਕਿਉਂਕਿ ਟਾਈਮ ਤਕਰੀਬਨ ਗਿਆਰਾਂ ਕੁ ਵਜੇ ਦਾ ਹੀ ਦਿੱਤਾ ਹੋਇਆ ਸੀ ਆਪਾਂ। ਅਤੇ ਬਾਕੀ ਤੁਸੀਂ ਇਹ ਦੱਸਿਓ ਵੀ ਮੇਰਾ ਸੂਟ ਕਿਵੇਂ ਦਾ ਲੱਗਿਆ। ਠੀਕ ਆ ਜੀ।
ਆਹੋ ਫਿਰ।
ਦੋ ਗੱਡੀਆਂ ਨੇ ਉੱਧਰ, ਚੱਲ ਫਿਰ ਦੇਖ ਲੈਂਦੇ ਆ।
ਰਾਜਦੀਪ ਹੋਰੀ ਆਪੀ ਦੱਸੂਗੀ ਸਾਨੂੰ ਬਈ ਤੁਸੀਂ ਵੀ ਸਬੱਬ ਨਾਲ ਆਏ ਹੋ।
ਬਸ ਕੋਈ ਨਾ, ਫਿਰ ਵੀ ਜਿਹਨੇ ਧੀ ਦੇਤੀ ਉਹਨੇ ਕੀ ਰੱਖ ਲਿਆ।
ਚਲੋ ਹੁਣ ਚਾਹੇ ਦਿਨ ਰਾਤ ਆਈ ਜਾਇਓ, ਹੁਣ ਚਾਹੇ ਦਿਨ ਰਾਤ ਆਈ ਜਾਇਓ।
ਪਰਮਾਤਮਾ ਬੜੀਆਂ ਤੰਦਰੁਸਤੀਆਂ ਦੇਵੇ ਰੱਬ।
ਤੰਦਰੁਸਤੀ ਚਾਹੀਦੀ ਹੈ, ਸਭ ਤੋਂ ਬੜੀ ਗੱਲ ਤਾਂ ਤੰਦਰੁਸਤੀ ਹੈ। ਉਹ ਨੈਟ ਤੇ ਪਾਊਗੀ, ਆਪਣਾ ਬਲੌਗ ਬਣਾਉਂਦੀ ਹੈ।
ਬਸ ਜੀ ਉੱਥੋਂ ਆਪਾਂ ਘਰ ਆ ਗਏ। ਘਰ ਆ ਕੇ ਜੋ ਰੂਟੀਨ ਆ ਜੀ ਉਹ ਸ਼ੁਰੂ ਹੋ ਚੁੱਕੀ ਆ। ਜੋ ਅੱਜ ਆਪਾਂ ਲੈ ਕੇ ਆਏ ਸੀ ਉਹ ਘਰ ਚਲੇ ਗਏ ਸੀਗੇ ਅਤੇ ਆਪਾਂ ਆ ਗਏ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਜਾਣੀ ਇਹ ਹੋ ਗਿਆ ਜੀ ਸਾਡਾ ਭੈਣਾਂ ਭਾਈਆਂ ਦੇ ਨਾ ਸਾਰੇ ਇੱਕ ਸਾਈਡ ਹੋ ਗਏ। ਉਹਨਾਂ ਨੂੰ ਇਹ ਆ ਵੀ ਜਿਵੇਂ ਮੇਰੇ ਵਾਲੀ ਸਾਈਡ ਨੇ ਉਹ ਵੀ ਉਹ ਜਾਂਦੇ ਹੋਏ ਫਿਰ ਅਸੀਂ ਉਹਨਾਂ ਦੇ ਨਾਲ ਚਲੇ ਗਏ ਸੀ ਅਤੇ ਵਾਪਸੀ ਦੇ ਵਿੱਚ ਆ ਗਏ ਸੀਗੇ ਅਤੇ ਫਿਰ ਉਹ ਘਰ ਚਲੇ ਗਏ ਅਤੇ ਫਿਰ ਹੁਣ ਉਸ ਤੋਂ ਬਾਅਦ ਆਪਾਂ ਮਿਲਾਂਗੇ। ਬਾਕੀ ਹੁਣ ਇਹ ਆ ਵੀ ਕੱਲ੍ਹ ਦਾ ਬਲੌਗ ਵੀ ਇੱਕ ਸਪੈਸ਼ਲ ਬਲੌਗ ਹੋਊਗਾ, ਉਹਦੇ ਵਿੱਚ ਫਿਰ ਤੁਹਾਨੂੰ ਦਿਖਾਊਂਗੀ ਜਿਹੜੇ ਮੈਂ ਸੂਟ ਵਗੈਰਾ ਪਾਏ, ਲਏ, ਮਿਲੇ, ਹੈ ਨਾ, ਸਾਰੀਆਂ ਚੀਜ਼ਾਂ ਮਿਕਸਅਪ ਕਰਾਂਗੇ ਜੀ ਆਪਾਂ। ਫਿਰ ਉਹ ਵੀ ਤੁਸੀਂ ਦੇਖਿਓ ਹੈ ਨਾ, ਉਹ ਵੀ ਤੁਹਾਨੂੰ ਦਿਖਾਊਂਗੀ। ਅਤੇ ਫਿਰ ਇਹ ਵੀ ਸੀ ਵੀ ਹੁਣ ਜਿਵੇਂ ਥੋੜ੍ਹੇ ਬਹੁਤੇ ਹੁਣ ਇੱਕ ਦੋ ਥੋੜ੍ਹੇ ਜਿਹੇ ਦਿਨ ਲੱਗਣਗੇ ਜਿਵੇਂ ਘਰ ਦੀ ਸੈਟਿੰਗ ਵਗੈਰਾ ਕਰਨ ਨੂੰ। ਇੱਥੇ ਵੀ ਮੈਂ ਇਹ ਸੀਗਾ ਟਾਈਲਾਂ ਵਗੈਰਾ ਸਾਰੀਆਂ ਕਲੀਨ ਕਰ ਹਟੀ ਸੀਗੀ। ਉਹਨਾਂ ਦੀ ਕਲੀਨਿੰਗ ਕਰਨ ਤੋਂ ਬਾਅਦ ਟਾਈਲਾਂ ਵਗੈਰਾ, ਕਿਉਂਕਿ ਮੈਨੂੰ ਇਹ ਸੀਗਾ ਵੀ ਟਾਈਲਾਂ ਵਗੈਰਾ ਸਾਫ਼ ਕਰਨ ਤੋਂ ਬਾਅਦ ਵੀ ਫਿਰ ਭਾਂਡੇ ਵਾਸ਼ ਕਰੂੰਗੀ, ਐਂ ਹੋ ਜਾਂਦਾ ਜੀ। ਨਹੀਂ ਫਿਰ ਨਾ ਜਿਵੇਂ ਭਾਂਡੇ ਸਾਫ਼ ਕਰਕੇ ਰੱਖੇ ਹੁੰਦੇ ਨੇ ਧੋ ਕੇ ਨਾ, ਫਿਰ ਰੈਕ ਦੇ ਕੋਲੋਂ ਰਹਿ ਜਾਂਦੀਆਂ ਨੇ ਟਾਈਲਾਂ ਵਗੈਰਾ। ਤਾਂ ਕਰਕੇ ਇੱਥੇ ਮੈਂ ਸਾਰੀ ਸਾਫ਼ ਸਫਾਈ ਕਰਕੇ, ਕਿਉਂਕਿ ਇਹ ਸੀਗਾ ਵੀ ਅਸੀਂ ਟਾਈਮ ਸਿਰ ਆ ਗਏ ਸੀ ਘਰੇ। ਫਿਰ ਵੀ ਚਲਾ ਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਭਾਂਡੇ ਵਗੈਰਾ ਸਾਫ਼ ਕਰਦੇ ਹਾਂ, ਕਿਉਂਕਿ ਥੋੜ੍ਹੇ ਬਹੁਤ ਥੋੜ੍ਹੇ ਜਿਹੇ ਭਾਂਡੇ ਸਵੇਰ ਦੇ ਵੀ ਰਹਿ ਗਏ ਸੀ। ਕੁਛ ਆ ਕੇ ਜਿਵੇਂ ਚਾਹ ਵਗੈਰਾ ਪੀਣ ਲੱਗ ਜਾਂਦੇ ਆ ਨਾ, ਫਿਰ ਉਹ ਹੋ ਜਾਂਦੇ ਨੇ। ਸੁਬਾਹ ਇਹ ਸੀਗਾ ਵੀ ਮੈਨੂੰ ਇਹ ਸੀਗਾ ਵੀ ਉਹਨਾਂ ਨੇ ਟਾਈਮ ਦਿੱਤਾ ਹੋਇਆ ਸੀਗਾ, ਉਹਦੇ ਅਕੋਰਡਿੰਗ ਥੋੜ੍ਹਾ ਜਿਹਾ ਉਹ ਲੇਟ ਹੋ ਗਏ ਸੀਗੇ, ਬਟ ਇਹ ਸੀਗਾ ਵੀ ਮੰਮੀ ਹੁਣੀ ਜਿਵੇਂ ਥੋੜ੍ਹਾ ਜਿਹਾ ਜਲਦੀ ਚਲੇ ਗਏ ਸੀ। ਅਤੇ ਮੇਰੇ ਭਾਂਡੇ ਵੈਸੇ ਹੋਰ ਜਿਹੜੀ ਸਾਫ਼ ਸਫਾਈ ਸੀ ਉਹ ਹੋ ਗਈ ਸੀਗੀ, ਅਤੇ ਪਰ ਭਾਂਡੇ ਰਹਿ ਗਏ ਸੀਗੇ ਥੋੜ੍ਹੇ ਜਿਹੇ ਸਾਫ਼ ਕਰਨ ਤੋਂ। ਕੁਛ ਕਰ ਲਏ ਸੀ ਮੈਂ, ਜਿਹੜੇ ਬਾਅਦ ਵਿੱਚ ਹੋਏ ਫਿਰ ਉਹ ਰਹਿ ਗਏ।
ਤਾਂ ਕਰਕੇ ਇਹ ਸੀਗਾ ਮੈਨੂੰ, ਮੈਂ ਕਿਹਾ ਵੀ ਚਲੋ ਹੁਣ ਨਾਲੇ ਮੇਰੇ ਕੋਲ ਟਾਈਮ ਹੈਗਾ, ਇਹ ਦਾਲ ਸਬਜ਼ੀ ਜਿਹੀ ਪਈ ਸੀਗੀ ਅਤੇ ਫਿਰ ਮੈਂ ਕਿਹਾ ਵੀ ਚੱਲ ਉਨੀ ਦੇਰ 'ਚ ਕੋਈ ਨਾ ਕੋਈ ਜਿਹੜਾ ਵਾਧੂ ਘਾਟੂ ਜਿਹਾ, ਜਿਵੇਂ ਹੁਣ ਕੰਮ ਕਾਰ ਕਰਨ ਵਾਲੇ ਨੇ ਹੈ ਨਾ, ਵੀ ਪੰਦਰਾਂ ਦਿਨਾਂ ਦੇ ਇੰਨੇ ਇੰਨੇ ਪੈਂਡਿੰਗ ਹੋ ਜਾਂਦੇ ਨੇ ਨਾ ਕੰਮਾਂ ਕਾਰਾਂ ਦਾ। ਚਲੋ ਇਹ ਆ ਵੀ ਥੋੜ੍ਹੇ ਬਹੁਤੇ ਜਿੰਨੇ ਕੁ ਹੁੰਦੇ ਨੇ, ਹੋਣ ਵਾਲੇ ਹੁੰਦੇ ਨੇ ਹੈ ਨਾ, ਰੋਜ਼ ਵਾਲੇ ਹੈ ਨਾ, ਚਲੋ ਉਹ ਤਾਂ ਮੰਮੀ ਕਰ ਲੈਂਦੇ ਸੀਗੇ, ਜਿਹੜੇ ਐਕਸਟਰਾ ਨੇ ਉਹ ਹੋ ਜਾਂਦੇ ਨੇ। ਹੁਣ ਇਹ ਵੀਡੀਓ ਦੇਖ ਕੇ ਜੀ ਭਤੀਜੇ ਦੇ ਪੈਣੇ ਨੇ ਛਿੱਤਰ। ਉਹ ਇਸ ਲਈ ਉਹਨੂੰ ਨਾ ਲਾਹਾ ਲੱਗਿਆ ਸੀ। ਇਹ ਨਾ ਮਤਲਬ ਦੋ ਕੁ ਦਿਨ ਤੋਂ ਬਾਅਦ ਦੀ ਆ ਇਹ। ਫਿਰ ਮੈਂ ਪਿੰਡ ਗਈ ਸੀਗੀ, ਕੋਈ ਕੰਮ ਸੀਗਾ ਮੈਨੂੰ, ਬਸ ਉਹਦੇ ਕਰਕੇ ਹੀ ਗਈ ਸੀਗੀ ਹੈ ਨਾ। ਇਹਨੂੰ ਕਿਹਾ ਸੀਗਾ ਵੀ ਬੋਤਲ ਘਰ ਲੈ ਜਾ ਕੋਲਡ ਡਰਿੰਕ ਵਾਲੀ, ਬਟ ਹੈਗਾ ਥੋੜ੍ਹਾ ਹੀ ਸੀਗਾ, ਜਾਣੀ ਇੰਨਾ ਨਹੀਂ ਸੀ। ਅਤੇ ਕਹਿੰਦਾ ਨਾ ਮੰਮਾ ਦੇਖ ਲੂਗੀ, ਮੰਮਾ ਤੋਂ ਚੋਰੀ ਪੀਣਾ ਏ। ਕਹਿੰਦਾ ਭੂਜੀ ਮੰਮਾ ਤੋਂ ਤਾਂ ਚੋਰੀ ਪੀਣਾ ਏ, ਇੱਥੇ ਹੀ ਖੜ੍ਹ ਕੇ ਪੀਣਾ। ਤਾਂ ਕਰਕੇ ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਹੁਣ ਦੇਖੀ ਤੇਰੇ ਘਰ ਜਾ ਕੇ ਪੈਂਦੇ ਛਿੱਤਰ, ਤੇਰੀ ਮੰਮਾ ਨੇ ਦੇਖ ਲੈਣੀ ਆ ਵੀਡੀਓ। ਅਤੇ ਉਹ ਨਾ ਕੁਛ ਇਹ ਨਾ ਜ਼ਿਆਦਾਤਰ ਇਹਨੂੰ ਕੋਕ ਦਾ ਹੀ ਰਹਿੰਦਾ ਏ, ਕਿਉਂਕਿ ਇਹ ਹੋ ਜਾਂਦਾ ਬੱਚੇ ਨੂੰ ਵੀ ਕਲਰਫੁੱਲ ਕਰਕੇ ਵੀ ਇਹ ਵਧੀਆ ਲੱਗਦਾ। ਲਾਹਾ ਲੈਣ ਲੱਗਿਆ ਜੀ। ਹੁਣ ਆਪਾਂ ਕਰਦੇ ਹਾਂ vlog the and. Okay, bye, take care, love you all mamas.